ਆਹ ਲਓ ਵੀ ਠੇਕੇਦਾਰ ਅੱਜ ਚੈੱਕ ਕਰਨ ਆਇਆ ਸਾਡਾ ਕੰਮ ਕਿਦਾਂ ਦਾ ਹੋਇਆ ਤੇ ਥੱਲੇ ਫਾਰਸ਼ ਨੂੰ ਵੀ ਰੰਗ ਕਰ ਲਾਪਿਆ ਕਿਹਾ ਤਾਂ ਆਪਾਂ ਬਜਰੀ ਵਾਲੀ ਛੜਕ ਦੇ ਨਾਲੇ ਮੋੜਾ ਰੱਖ ਗਾ ਬਜਰੀ ਉਹ ਰੜਾ ਰਹੀ ਹੈ ਫਾਰਸ਼ ਦੀ ਵੀ ਆਹ ਰੰਗ ਰੰਗ ਕਰਤਾ ਕੰਧ ਨੂੰ ਇੱਧਰ ਵੀ ਐਨ ਨਾ ਹੁਣ ਸੋਕੋ ਕੇ ਕੋਈ ਆਊਗਾ ਉਹ ਤੇ ਕ੍ਰੈਨ ਬਣਾਤਾ ਉਹ ਬਈ ਆ ਜੇ ਇੰਨੇ ਨਵੇਂ ਕਿ ਬਈ ਤਾਂ ਚੌਕ ਬਣਾ ਲੀਏ ਇਹ ਆਉਂ ਚਿੱਟੇ ਪੁੱਤਾਂ ਆ ਭਾਵੇਂ ਇਹਦਾ ਇਹ ਨਾਲ ਹੀ ਮੇਲੇ ਚੱਲਿਆ ਨਾ ਬਜਰੀ ਦੇ ਇਹਦਾ ਉੱਪਰ ਤੁਰ ਫਿਰ ਕੇ ਇਹ ਦੂਜਾ ਇਹ ਵੀ ਕਲਾਕਾਰੀ ਹੈ ਕਹਿ ਵੀ ਹੈ ਨਾ ਕਲਾਕਾਰੀ ਹੁੰਦੀ ਹੈ ਵੀ ਲੋਕਾਂ ਹੀ ਜਾਂਦੇ ਨੇ Eh? C'è il diluente così? Quella è la cova, e tutti i giorni te sei con questa qua. Il metti peggio mascherina. di divento che è altro, è eh? Più peggio. Ma non metti oh, ma metti oh. mascherina o non metti mascherina? No. Sì, io no, sì. io? Io ho 3-4 anni la uso mascherina. Questa tu hai codice già 60-12. Sì, ehm. sì, guarda che prendiamo, prendiamo una volta finito questo qua, un po' di polvere, guarda lì su in autostrada, perché è brutto anche in sì. autostrada, eh, però non eh, preferisco fuori che dentro. No, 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 va bene così, va bene così, perché tu amico qua con, con l'asfalto, l'asfalto ha lo, lo stesso colore. Guarda, domani l'asfalto. Certo. Tutto. Però sai cosa succede? l'asfalto devi, devi metterlo tappetino almeno 3-4 cm sì. e devi passarli sopra sempre quello freddo devi sempre passarli sopra con, il, con la macchina e così sì. che resta giù no, l'asfalto no. adesso non va non va a chiedermi soldi alla proprietaria perché ha fatto lavori qua fuori ਕਿਹੜਾ ਕੌਲਤਾ ਸਾਇਕਾ ਅਕੀ ਐਸਕੋਰੀ ਸੀ ਸੇ ਮੈਨੂੰ ਪਿਆਰੇ ਚਾਹਾਂ ਨਾ ਉਹ ਬਾਕੀ ਸੀ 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 ਦੀ ਦੀ ਦਰ ਸਿਓਰਾ ਨੋ ਨਾ ਚਰੋ ਨੈਸੂਨੂ ਲੂਈ ਵਾ ਦੇਸੋ ਐ ਮੈਨੋ ਕਾਰ ਕੋਜ਼ ਆਪਰੇਂਦੇ ਨੋ ਵਾਇਦਾ ਲੋ ਅਲੋਗੋ ਪ੍ਰੋਪੀਟਾਰੀਆ ਮੈਲਾ ਫਾਟੂ ਸੀ ਸੀ ਆ ਟੂ ਕੈ ਨਾਲਾ ਇਦਾ ਇਦਾ ਛੱਡ ਮਾਲੀ ਲਿਖਣੀ ਛੱਡ ਮੀਜੇ ਬਣਦੀ ਆ ਕੰਮ ਚੱਲ ਰਿਹਾ ਪਿੱਛੇ ਤੇ ਰੰਗ ਹੋ ਰਿਹਾ ਪਿੱਛੇ ਤੇ ਸਾਡੇ ਠੇਕੇਦਾਰ ਸਾਫ ਹੁਣੀ ਚੈੱਕ ਕਰਨ ਆਇਆ ਹੋਆ ਠੇਕੇਦਾਰ ਦਾ ਕੰਮ ਤੇ ਲੱਗਾ ਠੇਕੇਦਾਰ ਬਜਰੀ ਦੇ ਨਾਲ ਹੀ ਬਣਾਉਂਦਾ ਹਨ ਰੰਗ ਰੰਗ ਹਾਂ ਹੁਣ ਦਿਖਾਓ ਚੀਮੇ ਨੇ ਤੋ ਕਿ ਆ ਕਲਾਕਾਰੀ ਆ ਅਮਰੋ ਅੱਗੇ ਨਾ ਮਾਦਨ ਲਿਰਦਾ ਜਿਆਦਾ ਨਾ ਕਰਿਓ ਸਿੱਧਾ ਟੋਕਰਾ ਨਹੀਂ ਹੋ ਇਹਦੇ ਦੇ ਨਾ ਫੇਰ ਭਵਾ ਇਹ ਜਗਾਲ ਨਾਲ ਲੁਕੂਗਾ ਆ ਯਾਰ ਕਾਸ ਹੋ ਜਾ ਉਹਦੇ ਉੱਤੇ ਮਾੜਾ ਗਿਆ ਹਨ ਜਿੱਦਾਂ ਇਹਨੂੰ ਪਾਣੀ ਲਾ ਕੇ ਬਲਸ਼ ਨੂੰ ਹੈ ਤੋ ਚਿੱਟੇ ਜਾ ਇਹਦੇ ਕਮਾ ਦੇ ਬਸ ਭਵਾ ਆ ਜੇ ਪਿੱਛੇ ਚਿੱਟਾ ਜਾ ਆਹੋ ਉਹ ਮਿਕਸ ਗਿਆ ਹੋ ਜਾਣਾ ਜਿੱਦਾਂ ਵਿੱਚ ਹਾਂ ਉਹ ਡੱਬ ਗਿਆ ਬਣ ਜਾਣਾ ਉਹਦੇ ਨਾਲ ਉਹ ਮਿਕਸ ਜਿਹੜਾ ਤੇਰੇ ਪੈਰਾਂ ਦੇ ਪਿੱਛੇ ਸਾਰੇ ਇੱਥੇ ਮਾਰਦੇ ਕਿ ਕਰਨਾ ਇਧਰ ਵੀ ਸਿੱਧਾ ਕਰਦੇ ਫਿਰ ਇਹਨੂੰ ਵੀ ਸਦਾ ਕਰਦਾ ਇਹ ਵੀ ਮਾਰਦੇ ਸਾਰੇ ਕਰ ਦਈਏ ਫੇਗਾ ਇੰਨਾ ਤੁਰਤਾ ਹੀ ਜਾਲਾ ਕਰਦਾ ਜ਼ਿਆਦਾ ਕਰਤਾ ਹਾਂ ਉਹ ਨਾ ਹਵਾ ਚ ਲਾਗੇ ਹੋ ਗੰਨੋ ਮੋਰੇ ਬੜਾ ਬਨੀਆ ਹੋ ਜਾਂਦਾ ਉਹ ਚੱਕ ਨਹੀਂ ਦਿੰਦਾ ਆਹੋ ਆਇਓ 4000 4 ਕਬੂਤਰਾ ਹਟੋ ਡੋਲ ਡੋਲ ਲੀਟਰ ਆਈਆਂ ਹੋ ਜਾਂ ਬਹੁਤ ਆਹੋ ਮਾਦਨਿਆ ਵਧੀਆ ਹੋ ਜਾਣਾ ਇਹ ਕਹਤੇ ਕਮੂਨੇ ਵਾਲੇ ਕਹਿ ਰਹੇ ਨੇ ਵੇ ਸੜਕਾਂ ਤੇ ਵੀ ਇਹਦੇ ਨਾਲ ਦਾ ਫੇਰ ਦੋ ਕੇਕੇ ਨਾਲ ਦੋ ਕੇਕੇ ਦਾ ਵਲਦਣਾ ਪਾਚ ਕਬੂ ਗੁੜਾ ਕਬੂ ਰਾਂਗ ਚੋਰੀ ਕਰਦਾ ਕਿਹਨਾਂ ਆਹੋ ਇਹ ਰਾਂਗ ਕਿਤੇ ਮਿਲੇ ਨਾ ਹੋਰ ਕਿਤੇ ਇਹਦੇ ਨਾਲ ਦਾ ਫੇਰ ਕਵਾਲੋ ਵੀ ਆਇਆ ਕਿੱਥੋਂ ਇਹ ਰੰਗ ਮੈਂ ਕਹਣਾ ਰਿਆਂ ਦੰਦੇ ਰੋਕ ਜਰੋਕ ਦੰਦੇ ਜਲਤੱਕ ਜੈ ਨਾ ਮਾਰ ਇਹਦੇ ਉੱਦੇ ਮਾਰਾ ਮਾੜਾ ਫੇਰ ਦੇ ਜਿੱਦਾਂ ਰਾਲ ਦਾ ਮਿਲਦਾ ਜੇ ਕਰ ਦਿੰਦਾ ਰਾਲ ਦਾ ਮਿਲਦਾ ਜੇ ਹੋ ਜਾਣਾ ਦੇਖੀ ਤੂੰ ਇੱਥੇ ਜਿਆਦਾ ਨਾ ਕਿੱਥੇ ਪਾ ਉਹ ਗੋਤੀ ਇਹ ਮੈਂ ਇਹਦਾ ਗੋਚੀਆ ਕਰਨਾ ਇੱਥੇ ਜਿਆਦਾ ਗਲ ਜਾਣਾ ਹੈ ਨਾ ਗੋਤੀਆ ਜੇ ਥੋੜਾ ਥੋੜਾ ਪਾ ਦੇ ਇੱਥੇ ਇੱਥਾਲੂ ਤੇ ਅਸਲ ਉਹ ਜਿਆਦਾ ਕਿੱਥੇ ਤੇ ਮਾਰ ਲਾ ਬਸ ਆਹ ਕਿਤੇ ਕਿਤੇ ਚਿੱਟਾ ਦੇ ਤੂੰ ਦੀਦਾ ਹੀ ਆ ਮਾਰਾ ਮਾੜਾ ਉੱਦੇ ਪਾਸੇ ਇਦਾਂ ਫੇਰ ਦੇ ਬਸ ਨਾਲ ਮਿਲ ਜਾਣਾ ਇਹਦੇ ਦੇਖੀ ਕੇਕੇਦਾਰ ਕੋ ਕਸਰ ਨਹੀਂ ਖੇਲਣਾ ਚਾਹੁੰਦਾ ਹੁਣ ਉਹ ਸਾਰਾ ਹੀ ਕਰਨਾ ਪੈਣਾ ਉੱਪਰ ਦੁਆਰਾ ਇੰਨੇ ਦਾ ਬੜਾ ਪਤਾ ਲੱਗ ਗਿਆ ਹੁਣ ਹਣੀ ਰਗੜ ਦਿੰਦੇ ਜੇ ਪ੍ਰਧਾਨ ਨੂੰ ਪਤਾ ਲੱਗ ਗਿਆ ਜਿਆਦਾ ਹੋ ਜਾਣਾ ਫਿਰ ਭਾਜੀ ਰਹਿਣ ਦੋ

लवारे लवारे लवारा लवारे न्या लवारी सद लिया ਹਲੋ ਬਗਲੀ ਦਾ ਕੰਮ ਵੀ ਲੱਗਾ ਹੋਣ ਉਹ ਦਾ ਘਾ ਦੋੜਾ ਦੋ ਵੀ ਰਹੀ ਜੇ ਬਾਅਦ ਚ ਨਾ ਜੰਮ ਸੋਪਿਆ ਹੈ ਉਹ ਕਰਾ ਦੇ ਦੇ ਪਾਇਨ ਉਹ ਕਿੱਥੇ ਹੈ ਪਹਿਲਾਂ ਸਿੱਧਾ ਦਰਵਾਜ਼ੇ ਪਾ ਦੇਆ ਵਾਰ ਦੂਜਾ ਨੇ ਆ ਯਾਰ ਕੀ ਹੁੰਦਾ ਹੋ ਲੈਵਲ ਲੈਵਲ ਲੈ ਕੇ ਆ ਲੈਵਲ ਠੀਕ ਜਿਹਾ ਨਾ ਲੈਵਲ ਲਿਆ ਬੰਦਾ ਇੱਥੇ ਆ ਇੱਥੇ ਆ ਹੋ ਨਾ ਪਾਪਿਆ ਪਾਣੀ ਕਿਉਂ ਲੈਵਲ ਹੋ ਗਿਆ ਕਰਕੇ ਕਾਹੀ ਨਹੀਂ ਪਾਣੀ ਨਿਕਲਦਾ ਬਾਹਰ ਤਾਂ ਇੱਥੇ ਹੀ ਰਹਿ ਗਏ ਆਂ ਦੂਜੇ ਪਾਸੇ ਨਾ ਕੱਢ ਦੇ ਗੰਦੇ ਕਿਤੇ

ਕੰਗਾ ਸਰੋਏ ਜਾਨ ਤੇਜ ਉਹਦਾ ਤੋੜ ਲਿਓ ਰਿਹਾ ਫਿਰ ਇਹ ਮੀਟਾ ਲਾ ਗਿਆ ਨਾ ਆਹ ਜੀ ਦਾ ਤਾਬੂ ਬੈਨਾ ਆਹ ਖੁੱਲਣਾ ਬੰਦ ਆਣਾ ਤੋੜ ਮਾਰਦਾ ਡਰਾਗੀ ਕੋ ਦਾ ਕੰਮ ਇਲੈਕਟ੍ਰੀਸ਼ੀਅਨ ਦਾ ਮੋਰਾ ਤੋਰੀ ਦਾ ਰੰਗ ਦਾ ਸਾਰੇ ਕੰਮ ਬੰਦੇ ਜਾਣਦੇ ਆ ਆਪਣੇ ਕੋਈ ਵੀ ਕੰਮ ਇਹੋ ਜਿਹਾ ਨਹੀਂ ਕਰ ਸਕਦਾ ਮੈਂ ਕਿਹਾ ਉਹ ਹੈ ਪਤਲੀ ਦਾ ਹੈ ਕਲਾਪਕ

ਫੋਟੋਕਰਾਮ ਕੀ ਇਕ ਹੋ ਰਹੀ ਹੈ ਜੋ ਕਿ ਨਾ ਰਹੀ ਹੈ ਜਾਂ ਤਾਂ ਇਹ ਨਾ ਕਰ ਨਾ ਰੱਤੀ ਨਾ ਆਉਸੀ ਆਇਤੀ ਆ ਚੱਕਰਾਣਾ ਜਿਹੜੀ ਬਣਾ ਰਿਹਾ ਹੈ ਉਹ ਕਲਾਪ ਲਾ ਰਿਹਾ ਹੈ ਕਲਾਪ ਲਾ ਰਿਹਾ ਲੋਕ ਜਿੰਨੇ ਚਾਚਾ ਠੇਕੇਦਾਰ ਨੇ ਕਲਾਪ ਲਾਇਆ ਲੋਕੀ ਕਾਰ ਦੀ ਪੇਡ ਕਰਕੇ ਚੱਲ ਜਾਂਦੇ ਆ ਤੇ ਸੱਲੀ ਵਾਰੇ ਚੱਕਾ ਬਕਾ ਖਾਲੀ ਕੋਈ ਨਹੀਂ ਕਰ ਉਹਨੇ ਨਟ ਵੀ ਗੁੜੀਏ ਚ ਰੱਖ ਕੇ ਦੇਖਿਆ ਪਹਿਲਾਂ ਉੱਪਰ ਲੈਵਲ ਤੇ ਨਟ ਸਹੀ ਚੜਦਾ ਮਚੂਰੀ ਪਹਿਲਾਂ ਛਾੜੀ ਤੇ ਖੋਲੀ ਵੇਖਿਆ ਸਹੀ ਚੜ ਗਿਆ ਇਹ ਆਪਣੀ ਜਗ੍ਹਾ ਤੇ ਸਹੀ ਦੱਸੀ ਉਹਨੇ ਨਵੀਂ ਨੀ ਰੱਖੀ ਹੈ ਉਹਨਾਂ ਬੰਦਿਆਂ ਦੀ ਵੇਤ ਉਹਨਾਂ ਤਾਂ ਮਰ ਕੇ ਲਾ ਦੇ ਉਹ ਤਾਂ ਨਹੀਂ ਬੋਕਰਦਾ ਸੀ ਲਾਉਂਦਾ ਕਣੀ ਕਰਦੇ ਬਾਅਦ ਤੂੰ ਇੱਧਰ ਹੀ ਜਾ ਕੇ ਗੱਲ ਕਰ ਲਈ ਨਹੀਂ ਵੀ ਉਹਨਾਂ ਨੇ ਆਨੇ ਕਹੇ ਨੇ ਪੈਰ ਪੂਰਨ ਉਹਦਾ ਖਾਤ ਦੇ ਇੱਥੇ ਲਾਉਣਾ ਕਿ ਕਿਹਦੇ ਨਾਲ ਮਿਲ ਜੀਏ ਇਹ ਆਪਾਂ ਬੋਲਣਾ ਬਣਾਉਣਾ ਲਾਉਣਾ ਲਾ ਦੇ ਇਹਨਾਂ ਜਿਹੜਾ ਜੀ ਲੱਗਦਾ ਲਾ ਦੇ ਬਣਾ ਦੇ ਇਹਦੇ ਵੀ ਮੈਂ ਬੋਲੇ ਕਿੰਨੇ ਇੱਕ ਮੜੇ ਬਾਗ ਮਾਰ ਕੇ ਬਾਗ ਨਾ ਮਾਰ ਤੂੰ ਸ਼ਰਾਬ ਦੇਣਾ ਐ ਕਿੱਦੇ ਕਰ ਦਿੰਦੇ ਵਿੱਚ ਦੇ ਦੇ ਨੀ Ragazzi ora allora. ah, mette sul coso? Sì, no? Ah bravo! Ah, così almeno non lo vede sbaglio. Era da portare là, perché c'è il pezzo, però devi fare il buco nel, nel coso per scaricare. Sì, l'ho tanto bene. Sì, non è, non è tanta acqua. Sì ma sai così che devi fare dobbiamo sistemare questa qua perché anche se non cambiamo la regola per non è un po' a Tarabo dal l'un guarda me ci mettiamo un uno di tempo a un l'un qua ਇਹ ਐਸਟੀਮੇਟ ਲੱਗ ਰਿਹਾ ਤੇ ਜਿੱਤਾਂ ਵਾਲਾ ਸਾਰੀਆਂ ਉਹ ਤਾਰ ਬਰਲੀਆਂ ਇਹ ਐਂਕਲ ਦੇ ਬਿਲਡ ਕਰਕੇ ਜਿਹੜੇ ਕੁੱਟੇ ਹੋ ਆ ਤੇ ਨਵਾਂ ਸਾਰਾ ਜਾਲ ਨਵਾਂ ਪਾਣਾ ਹੈ ਦਾ ਹੁਣ ਅਗਲਾ ਪ੍ਰੋਜੈਕਟ ਇਹ ਛੇੜਨਾ ਟੀਮੇ ਹੀ ਹੋਊਗੀ ਠੇਕੇ ਦਾ ਵੇਚੀ ਇਹ ਕੀਟ ਵਾੜੇ ਵਸਤੂ ਦਾ ਇੰਕਾ Prendere, certo, va, bene così, va bene così, se no prendevi sulla L che andava di qua e mettevi l'uno fisale. Anche se non cambiamo tanto, va bene, ma prendiamo un po' di misura e lo tiriamo dritto con due tiranti, perché va l'uno

Quale La pittura, pittura verde? Pittura, quella... No, l'ho mischiata Questa di qua sì, No, grigio no, No, quella verde no, quella che mi hai detto te, no, l'ho mischiata prima, eh, perché ho voluto farlo un po' più scuro, era troppo chiaro. Ah, l'ho mischiata prima, ma era tanto così, è quello che mi ha Non è adesso. No, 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 no. No, io accelerò il colore verde eh, per fare... ma non assolutamente per niente. A questo qua va fatto sul fondo trasparente ci vuole la pittura non bianca ci vuole come l'acqua trasparente come l'acqua e lì loro mettono il codice perché ha un codice tutti gli fanno non sì. so oh, tanto nero poco verde e un po' di giallo il codice dove trovi non so anni... no mi ha no, detto lo di lo portarli, so. se vuoi, se vuoi che, che lo fanno così ti portano un pezzo di campione un pezzo di, no. di campione sì. Ma da chi c'è andato? Quando l'ha preso noi un litro, l'ha preso lui. L'ha preso con Pione. Io ho parlato con lui, mi ha detto guarda che te lo faccio uguale, però devi più perché... Lui ha però. però... alla fine questo grigio qua va bene. così. Ho tirato fino su, basta. Dare non... da lui 100 da Dalla da, magazzina. Da, da, No, dopo. Anche diciamo, da no, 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 no. sì. dopo dopo dobbiamo fare sì, i sì. prendi parla. 150, 50, sì, per perché per dopo a... non serve da o qualcos'altro. Io ho già portato una cesta qua. Lui l'ha visto, ho già portato una cesta perché l'ho preso a noleggio, però con quella non riuscivo ad andare su, perché era negativo, va su 9 metri, dopo sbraccia fuori così 9 metri e vai dietro ai muri, era... l'ho preso apposta perché l'ho preso a trezzo e dovevo lavorare a Milano. Sì. Però non, non ho lavorato niente no con la noteria perché io ho lavorato la poi

così per la scala però che mai che per la scala del oh. povero, la scala